ਲੋ ਜੀ ਬਾਈ, ਅੱਜ ਹੈਗਾ ਲਾਸਟ ਦਿਨ, ਐਤਵਾਰ ਦਾ ਦਿਨ ਆ ਤੇ ਚੱਲਦਾ ਇਹਨਾਂ ਦਾ ਰੰਗਾ ਰੰਗ ਪ੍ਰੋਗਰਾਮ। ਹੈ ਜੀ,
ਸਤਿ ਸ਼੍ਰੀ ਅਕਾਲ ਜੀ।
ਚੱਲਦਾ ਪ੍ਰੋਗਰਾਮ।
ਮੈਂ ਕਹਿੰਦਾ ਪੂਰੇ, ਮੈਂ ਕਿਹਾ ਦੇਖ
ਬੈਠਾ ਹੈ ਨਹੀਂ ਪਰ ਕੋਈ।
ਤੇ ਆਵੇ ਬੈਠੀ ਟੀਮ ਜਿਹੜੀ ਖਾਣਾ ਲਈ ਹੈ, ਮੈਂ ਕਹਿੰਦਾ ਸਾਜੀ ਸੂਜੀ ਆ।
ਆਪਾਂ ਨੂੰ ਮੈਂ ਕਹਿੰਦਾ ਕੰਮ ਖਿੱਚਣਾ ਪੈਣਾ।
ਹੈਂ?
ਆਪਾਂ ਨੂੰ ਮੈਂ ਕਿਹਾ ਖਿੱਚਣਾ ਪੈਣਾ ਕੰਮ। ਹੈਂ? ਆਪਾਂ ਨੂੰ ਸਟੈਪ ਚੱਕਣੇ ਪੈਣੇ ਜਾ ਕੇ। ਚੱਕਵਾਂ ਜਿਹਾ ਲਾਉਣ ਵੇ ਤਾਂ ਅਸੀਂ ਨੱਚ ਵੀ ਲਈਏ।
ਆਪਣੇ ਵਾਲਾ ਲਵਾ ਦਿੰਦੇ ਆ ਕਿ ਜੇ ਸਾਡੇ ਵਾਲਾ ਲਾਉਂਗੇ ਦੇਖ ਲਓ।
ਹੈਂ? ਹੋਰ ਡੀਜੇ ਪਰ ਲਾ ਦੇਣ ਸਾਡੇ ਵਾਲਾ ਤਾਂ।
ਹਾਂ।
ਹੈਂ? ਇਹਨਾਂ ਦਾ ਬਾਈ ਫੇਸ ਤਾਂ ਇਹ 2 ਦਿਨ ਹੋ ਗਏ ਰਾਹ ਰੋਕਿਆ ਪਿਆ ਇਹਨਾਂ ਨੇ, ਸਾਨੂੰ ਵੀ ਘੁੰਮ ਕੇ ਆਉਣਾ ਪੈਂਦਾ। ਇੱਧਰ ਬਾਈ ਦੁਕਾਨਾਂ ਦਕੂਨਾਂ ਜਿਹੀਆਂ ਲੱਗੀਆਂ ਹੋਈਆਂ। ਐ ਇਹਨਾਂ ਦਾ ਬਸ ਖਾਣੇ ਪੀਣੇ ਦਾ ਹੀ ਆ ਨਾ ਕੰਮ, ਹੋਰ ਫੇਸ ਤਾਂ ਹੈ।
ਇੰਨਾ ਵੀ ਨਹੀਂ ਹੈ ਯਾਰ।
ਬੰਦੇ ਬੈਠੇ।
ਮੁੰਡਾ ਦਾ ਆਵੇ ਬੈਠੇ, ਟੀਮ ਜਿਹੜੀ ਆਈ ਹੋਈ ਹੈ ਗਾਉਣੇ ਵਾਲੀ।
ਦਰਸ਼ਕ ਬੈਠੇ ਨਹੀਂ ਬਾਈ, ਮੈਂ ਦਰਸ਼ਕ ਹੈ ਨਹੀਂ ਬੈਠੇ। ਲੋ ਜੀ ਬਾਈ, ਅੱਜ ਆ ਉਰੇ ਮੇਲਾ, ਲੱਗੇ ਹੋਈਆਂ ਦੁਕਾਨਾਂ ਤੇ। ਮਿਲੋ ਇੱਧਰ ਗੁਰਪ੍ਰਤਾਪ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਆ।
ਅੱਜ ਮੇਲਾ ਵਾ ਪੂਰਾ।
ਮੇਲਾ ਅੱਜ?
ਪੂਰਾ ਮੇਲਾ ਵਾ। ਰਾਤ ਤੱਕ, ਕੱਲ੍ਹ ਨੂੰ ਵੀ ਆ, ਐਤਵਾਰ।
ਕੱਲ੍ਹ ਨੂੰ ਵੀ ਐਤਵਾਰ ਨੂੰ?
ਉੱਥੇ ਡੀਜੇ ਲੱਗੇ ਆ।
ਉਹ ਸਟੇਜ ਲੱਗੀ ਵੀ ਆ ਤੇ ਉੱਧਰ ਪਾਰਕ 'ਚ ਵੀ ਆ। ਪਾਰਕ 'ਚ ਦੇਖੀ ਆ ਜਾ। ਪ੍ਰੋਗਰਾਮ ਬਾਈ ਖਾਸਾ ਤਕੜਾ ਬਣਾਇਆ।
ਉੱਪਰ ਆ ਜਾਣੇ ਅੱਜ।
ਕਿੱਧਰ? ਤੇ ਬਾਈ ਸ਼ਾਮ ਦਾ ਟਾਈਮ ਆ 8:30 ਦਾ। ਤੇ ਪਾਰਕ 'ਚ ਵੀ ਆ ਲੱਗੇ ਹੋਏ ਟੇਬਲ ਟੂਬਲ, ਚੱਲਦਾ ਇਹਨਾਂ ਦਾ ਪੂਰਾ ਰੰਗ ਤਮਾਸ਼ਾ। ਕਿੱਧਰ ਨੂੰ? ਥੱਲੇ ਨਹੀਂ ਜਾਣਾ ਆਪਾਂ ਨੇ, ਕਿਆ ਕਰਨਾ ਹੇਠ। ਇੱਧਰ ਲੱਗੀਆਂ ਹੋਈਆਂ ਬਾਈ ਦੁਕਾਨਾਂ ਦੁਕੂਨਾਂ। ਆ ਪੁਰਾਣੇ ਇੰਜਣ ਉਂਜਣ ਵਾਲੀ ਦਿੱਕਤ ਆ, ਪੁਰਾਣੀ ਦੁਕਾਨ ਜੀ ਜਿਹੜੀ ਬਲੌਕ ਦੇ ਵਿੱਚ ਹੈਗੀ ਜੀ, ਤੇ ਬਾਕੀ ਤਾਂ ਖਾਣੇ ਪੀਣੇ ਵਾਲੇ ਹੀ ਆ।
ਉਹ ਸਾਰਾ ਉੱਥੇ ਪੁਰਾਣੇ ਆ। ਔਰ ਉੱਥੇ ਵੀ ਮਿਲਦਾ ਵਾ।
ਕਿੱਥੇ ਆ ਮੇਲਾ? ਅੰਦਰ? ਪੁਰਾਣੇ ਤੇ ਪੁਰਾਣਾ ਹੈ ਬਾਈ ਇੰਜਣ ਆਹ ਡਬਲ ਵੀਲਾਂ ਵਾਲਾ, ਤੇ ਉਹ ਸਿੰਗਲ ਵੀਲ ਵਾਲਾ।
ਕਿਉਂ ਨਹੀਂ ਆਈ ਆ? ਇਹ ਅੱਗ ਲੱਗ ਗਈ ਆ, ਇਹ ਕੁਝ ਨਹੀਂ ਕਰ ਸਕਦੀ।
ਬਾਕੀ ਉਹ ਵੀ ਅੱਗ ਨਾਲ ਸਟਾਰਟ ਕਰਨ ਲੱਗਿਆ ਵਾ। ਡੀਜ਼ਲ ਪਾਤਾ ਉਹਦੇ 'ਚ।
ਆ ਚਾਰ ਮਾਡਲ ਆ।
ਬਸ ਦੇ ਦਿੱਤਾ ਗੇੜਾ।
ਪਰ ਇੱਥੇ ਪਾਣੀ ਜਾਂਦਾ ਵਾ।
ਇਹਨੂੰ ਵੀ ਬੀਜ ਲਾਏ ਹੋਏ ਬਾਈ ਛੋਟੇ।
Era un agitatore da...
ਪਾ ਕੇ ਬੈਲਟ ਪਾ ਕੇ ਬਾਈ ਹੇਠਾਂ ਜੁਗਾੜ ਚਲਾਇਆ।
Diventa duro, eh. Diventa duro, eh.
ਅੱਗ ਨਾਲ ਚੱਲਦਾ।
Perché quando gli arriva il chicco, il chicco è duro, eh.
ਇਹ ਜਰਮਨ ਦਾ ਹੈ।
Ma non so che maglietta è moiera, è bella, ma bianca, cane miseria. Ma si vede che lei non è abituata a avere le mani in pasta, eh.
ਇੱਕ ਵਾਰ ਗੇੜਾ ਜਿਹਾ ਦਿੱਤਾ ਵਾ, ਗੇੜੇ ਬਣ ਗਏ ਜੀ। ਇਹ ਅੱਗ ਨਾਲ ਹੀ ਚੱਲਦਾ।
No,
ਲਓ ਜੀ ਬਾਈ, ਆਹ ਇੰਜਣ ਆ ਪੁਰਾਣਾ, ਇਹ 54 mm ਦਾ ਹੈ ਤੇ 1890 ਦਾ ਬਣਿਆ ਵਾ। ਤੇ ਭੱਠੀ ਨਾਲ ਚਲਾਉਂਗੇ ਇਹਨੂੰ। ਤੇ ਆਹ ਆ ਇੱਕ, ਉਹ USA ਦਾ, 1.5 HP ਦਾ। ਤੇ ਆਹ ਇਹ ਬਾਈ ਪਾਰਮਾ ਇਟਲੀ ਤੇ ਬਣਿਆ ਵਾ। ਚਲਾ ਕੇ ਦਿਖਾਉਂਗੇ, ਸਾਰੇ ਚੱਲਦੇ ਰੱਖੇ ਹੋਏ ਬਾਈ ਇੰਜਣ ਪੁਰਾਣੇ। ਆਹ 1 HP ਤੇ ਵੀ ਘੱਟ ਆ।
ਆ ਪਾਨੇ ਆ ਪਾਣੀ।
ਤੇ ਆਹ ਬਾਈ ਡੀਜ਼ਲ ਤੇ ਚੱਲਦਾ, ਬਾਲਟੀ ਵੀ ਰੱਖੀ ਹੋਈ ਡੀਜ਼ਲ ਦੀ। ਇਹ ਯੂਰਪ USA ਦਾ ਬਾਈ, 1877 ਦਾ। ਤੇ ਆਹ 1922 ਦਾ, 3 HP ਦਾ। ਇਹ 3 HP ਦਾ। ਇਹਦੇ ਪਰ ਹਾਰਸ ਪਾਵਰ ਲਿਖੀ ਵੀ ਨਹੀਂ ਹੋਣੀ ਕਿੰਨੀ ਆ। ਸਾਰੇ ਚੱਲਦੇ ਕਰਨੇ ਲੱਗੇ ਹੋਏ ਆ ਬਾਈ। ਬਾਕੀ ਚੱਲਦਿਆਂ ਦੀ ਵੀਡੀਓ ਬਣਾਉਂਗੇ ਸਾਰਿਆਂ ਦੀ, ਪੁਰਾਣੇ ਤੇ ਪੁਰਾਣਾ।
ਬਈ ਆਪਣੇ ਨਾ ਸਤਾਲੇ ਦੇ ਨੇੜੇ ਸਾਹਮਣੇ ਐਕਸੀਡੈਂਟ ਹੋਇਆ ਸੜਕ ਪਰ। ਤੇ ਐਂ ਦੇਖ ਲਓ, 5-7 ਮਿੰਟ ਦੇ ਵਿੱਚ ਤਿੰਨ ਚਾਰ ਐਂਬੂਲੈਂਸਾਂ ਇਕੱਠੀਆਂ ਹੋ ਗਈਆਂ, ਵਿੱਚ ਇੱਕ ਪੁਲਿਸ ਵਾਲਿਆਂ ਦੀ ਗੱਡੀ ਆ ਤੇ ਦੋ ਐਂਬੂਲੈਂਸਾਂ ਹੈ, ਉਹ ਵੀ ਪੁਲਿਸ ਵਾਲਿਆਂ ਦੀ ਗੱਡੀ ਇੱਕ। ਆਹ ਦੇਖੋ ਗੱਡੀ ਪੁੱਠੀ ਹੋਈ ਵੀ ਗੱਭੇ, ਜਿਹੜੀ ਆਹ ਉਂਗਲੀ ਦੇ ਮੇਰੇ ਸਾਹਮਣੇ ਆ। ਉਹ ਉਂਗਲੀ ਦੇ ਸਾਹਮਣੇ ਬਈ ਗੱਡੀ ਪੁੱਠੀ ਹੋਈ ਵੀ। ਤੇ ਆਹ ਵਾਲੀ ਗੱਡੀ ਇੱਕ ਉੱਧਰ ਖੜੀ ਆ ਵੱਜੀ ਵੀ। ਤੇ ਐਂ ਦੇਖ ਲਓ, 5-7 ਮਿੰਟ ਚ ਪੁਲਿਸ ਆ ਗਈ ਤੇ 5-7 ਮਿੰਟ ਚ ਐਂਬੂਲੈਂਸ ਆ ਗਈ। ਉਹਨਾਂ ਨੂੰ ਟ੍ਰੀਟਮੈਂਟ ਦੇਣ ਲੱਗ ਗਏ। ਰੋਡ ਬੰਦ ਕਰਤਾ ਇਹਨਾਂ ਨੇ ਜਮਾਂ ਹੀ। ਤੇ ਚੁਆਈ ਦਾ ਕੰਮ ਚੱਲਦਾ ਸੀ, ਚੁਆਈ ਛੱਡ ਕੇ ਦੇਖ ਰਹੇ ਆ। ਜੱਦੇ ਬਾਈ ਉਰੀ ਸੜਕ ਪਰੇ ਦੇਖ ਲਓ, ਟ੍ਰੀਟਮੈਂਟ ਦੇ ਰਹੇ ਉਹਨਾਂ ਨੂੰ ਤੇ ਹੁਣ ਲੈ ਕੇ ਚੱਲੇ ਆ ਲੱਦ ਕੇ।
ਐਵੇਂ ਚੰਦੇ ਐਂ ਦੱਸ ਦੇ ਵੀ ਮਿੰਟੋ ਮਿੰਟੀ
5-7 ਮਿੰਟ ਦੇ ਵਿੱਚ ਵਿੱਚ ਦੇਖ ਲੈ।
ਵਿੱਚੋਂ ਐਂਬੂਲੈਂਸ, ਵਿੱਚੇ ਪੁਲਿਸ।
ਵਿੱਚੇ ਪੁਲਿਸ।
ਮੈਂ ਕਹਿੰਦਾ ਵੀ ਇੱਕ ਜੇ ਐਕਸੀਡੈਂਟ ਦਾ 25-20 ਬੰਦੇ ਫਿਰਦੇ ਇਹਨਾਂ ਦੇ, ਦੇਖ ਲੈ।
7 ਕੁ ਮਿੰਟ ਚ ਆ ਗਏ ਇਹ। ਹਾਂ, ਆਪਣੇ ਕਿਹਨੇ ਪੁੱਛਣਾ ਤੇ ਦੇਖ ਲੈ।
ਕੋਈ ਨੀ ਪੁੱਛਦਾ, ਆਪਣੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਕੱਢ ਲੈਣੇ, ਜੇ ਬਚ ਗਏ ਤਾਂ ਠੀਕ ਆ, ਨਹੀਂ।
ਇਹ ਦੇਖ ਲੈ, 5-7 ਮਿੰਟ ਦੇ ਵਿੱਚ ਦੇਖ ਲੈ ਕਿੱਕਣਾ ਆ ਗਏ।
ਜਦੋਂ ਸਾਰੇ ਇਕੱਠੇ ਹੋ ਗਏ।
ਬਾਈ, ਇਹ 2:45 ਵਜੇ ਹੋਇਆ, 3 ਵਜੇ ਨੂੰ ਪੂਰਾ ਹੋ ਗਿਆ ਆਹ ਤੇ ਇਕੱਠ ਮਿੰਟਾਂ 'ਚ ਪੁਲਿਸ ਦਾ। ਹੋਰ ਫਾਲਤੂ ਗੱਡੀਆਂ ਜਿਹੜੀਆਂ ਉਹ ਇੱਧਰ ਸਾਈਡਾਂ 'ਤੇ ਰੁਕੀਆਂ ਵੀ। ਗੱਡੀ ਵੱਜੀ ਬਹੁਤ ਜ਼ੋਰ ਨਾਲ ਤੇ ਗਿਆ ਹੁਣ ਮੜੀਆਂ ਜਿਹੀਆਂ ਉਹ ਹੋਈਆਂ ਨਹੀਂ, ਰਾਡ ਪਾਉਂਦੀਆਂ ਨੇ। ਜਿਹੜਾ ਬੰਬ ਚੱਲਦਾ ਹੁੰਦਾ, ਇਦਾਂ ਆਵਾਜ਼ ਆਈ ਇੱਕ ਵਾਰ ਤਾਂ। ਇੱਕ ਬੱਸ ਬਾਈ ਐਂਬੂਲੈਂਸ ਗਈ ਯਾਰ, ਬਾਕੀ ਸਾਰੇ ਆਹ ਗੱਡੀ ਜਿਹੜੀ ਪੁੱਠੀ ਹੋਈ ਵੀ ਆ, ਆਹ ਇਹਦੇ ਦੁਆਲੇ ਹੋਏ ਵੇ 20-25 ਬੰਦੇ ਫਿਰਦੇ ਨੇ। ਆਹ ਗੱਡੀ ਪੁੱਠੀ ਹੋਈ ਵੀ ਆ ਤੇ ਉੱਥੇ ਇੱਕ ਬਗੈਰ ਲਾਈਟਾਂ ਦੇ ਇਹਨਾਂ ਦੋਨਾਂ ਦੇ ਵਿੱਚ ਖੜੀ ਆ, ਉਹਦੇ ਨਾਲ ਵੱਜੀ ਵੀ ਆ। ਆਵਾਜ਼ ਬਹੁਤ ਆਈ, ਜਿੱਕਣਾ ਬੰਬ ਚੱਲਿਆ ਹੁੰਦਾ। ਮੈਂ ਤਾਂ ਲਾਈਟਾਂ ਜਿਹੀਆਂ ਹਿਲਦੀਆਂ ਦੇਖੀਆਂ, ਮੈਂ ਬਾਹਰ ਤਾਂ ਬਾਈ। ਤੇ ਐਕਸੀਡੈਂਟ ਹੋਇਆ 2:45, 3 ਵਜੇ ਦੇ ਕਰੀਬ ਹੋਇਆ। ਤੇ 3 ਵਜੇ, ਮੈਂ ਕਹਿੰਦਾ 7-8 ਮਿੰਟ 'ਚ ਜਦੇ ਪੁਲਿਸ ਐਂਬੂਲੈਂਸਾਂ ਆ ਗਈਆਂ।
ਦਵੱਲੇ ਲਾਈਆਂ ਹੋਈਆਂ, ਰੋਡ ਬੰਦ ਕਰਿਆ ਹੋਇਆ ਇੱਧਰ। ਲਓ ਜੀ ਬਾਈ, ਆ ਗਈ ਗੱਡੀ ਚੱਕਣੇ ਵਾਲੀ ਤੇ ਗੱਡੀ ਦੇਖ ਲਓ, ਜਮਾਂ ਹੀ ਖਤਮ ਹੋਈ ਵੀ ਹੈ। ਜਿਹੜੇ ਹਿਸਾਬ ਨਾਲ ਵੱਜੀ ਹੈ, ਲੱਗਦਾ ਨਹੀਂ ਬੰਦਾ ਬਚਿਆ ਹੋਊ। ਜਿਹੋ ਜਿਹੇ ਹਾਲਾਤ ਆ ਗੱਡੀ ਦੇ ਹੋਏ ਹੋਏ। ਉਹ ਗੱਡੀ ਖੜੀ ਆ, ਉਹਦੇ ਨਾਲ ਵੱਜੀ ਵੀ। ਦੇਖ ਲਓ ਕਿੰਨੀ ਦੂਰ ਆ ਕੇ ਪੁੱਠੀ ਹੋਈ ਹੈ। ਸਿੱਧੀ ਜਿਹੀ ਕਰਤੀ ਗੱਡੀ, ਹੁਣ ਚੱਕੂਗੇ ਮੈਨੂੰ ਲੱਗਦਾ। ਲਓ ਜੀ ਬਾਈ, ਗੁਰਪ੍ਰਤਾਪ ਦੇ ਮਾਮੇ ਦਾ ਜਨਮ ਦਿਨ ਆ। ਕਿੰਨੇ ਸਾਲ ਦੀ ਉਮਰ ਹੋ ਗਈ? 32। 32 ਸਾਲ ਦੀ। ਚਲੋ ਫਿਰ।
ਵੱਜ ਗਈਆਂ ਟਾਰੀਆਂ ਪੂਰੀਆਂ।
ਮੋਮਬੱਤੀਆਂ ਬਾਲੀਆਂ ਨਹੀਂ ਆਪਾਂ ਨੇ।
ਮੋਮਬੱਤੀਆਂ।
ਮੋਮਬੱਤੀ ਬਾਲੀ ਨਹੀਂ।
ਚਲੋ। ਹੈਪੀ ਗੁਰਨੂਰ, ਹੈਪੀ ਬਰਥਡੇ ਕਰ ਦੇ।
ਕੇਕ ਤੇ ਕੱਟ ਲੈਣ ਦੋ।
ਚਲੋ ਜੀ। Happy birthday to you.
Happy birthday to
you. Buono compleanno, eh?
ਇਹ ਬਿੰਦਾ ਹੋ ਜਾਣਾ।
Italian.
Buon compleanno. Buon compleanno. ਲੰਘ ਗਿਆ, ਚਲੋ ਘਰ।
ਕੀ?
ਕੁਛ ਨਹੀਂ।
ਪਹਿਲਾਂ ਹੱਸਣਾ, ਫਿਰ ਗੱਲ ਕਰੀ।